ਅੱਜ ਭਾਰਤੀ ਵਪਾਰ ਮੰਡਲ ਦੀ ਇੱਕ ਮੀਟਿੰਗ ਨਹਿਰੂ ਸ਼ਾਪਿੰਗ ਕੰਪਲੈਕਸ ਲਾਰੈਂਸ ਰੋਡ ਵਿੱਚ ਰੱਖੀ ਗਈ, ਜਿਸ ਦੇ ਵਿੱਚ ਮੁੱਖ ਮਹਿਮਾਨ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਗ ਜੀ ਨੇ ਆ ਕੇ ਵਪਾਰੀਆਂ ਨੂੰ G S T ਦੇ ਬਾਰੇ ਵਿੱਚ ਚਰਚਾ ਕੀਤੀ ਗਈ ਅਤੇ ਉਹਨਾਂ ਨੇ ਦੱਸਿਆ ਕਿ G S T ਦੇ ਨਾਲ ਵਪਾਰੀਆਂ ਅਤੇ ਦੇਸ਼ ਵਾਸੀਆਂ ਨੂੰ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਜਿਹੜਾ ਉਹ ਲਾਭ ਮਿਲੇਗਾ। ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਦੀਵਾਲੀ ਤੋਂ ਪਹਿਲਾਂ ਵਪਾਰੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ G S T ਦੀ ਰਾਹਤ ਦੇ ਤੌਰ ਤੇ ਜੋ ਤੋਹਫਾ ਦਿੱਤਾ ਹੈ, ਉਹਨਾਂ ਨੇ ਕਿਹਾ ਕਿ ਉਹਨਾਂ ਦਾ ਇਸ ਦੇ ਉੱਤੇ ਬੜਾ ਅ, ਬਹੁਤ ਜਿਹੜਾ ਜਿਹੜਾ ਉਹ ਸ਼ੁਕਰੀਆ ਅਦਾ ਕਰਦੇ ਹਾਂ। ਅਤੇ ਮੀਟਿੰਗ ਦੇ ਵਿੱਚ ਵਪਾਰ ਮੰਡਲ ਦੇ ਪੰਜਾਬ ਪ੍ਰਧਾਨ ਰਾਜੀਵ ਅਨੇਜਾ, ਅੰਮ੍ਰਿਤਸਰ ਪ੍ਰਧਾਨ ਰਾਜੀਵ ਦੁੱਗਲ, ਚੇਅਰਮੈਨ ਜਸਵੀਰ ਸੋਢੀ, ਸ਼੍ਰੀ ਬਖਸ਼ੀ ਰਾਮ ਅਰੋੜਾ, ਐਕਸ ਕਾਉਂਸਲਰ ਚੰਦਰ ਸ਼ੇਖਰ ਅਤੇ ਹੋਰ ਵੀ ਕਈ ਪਤਵੰਤੇ ਸੱਜਣ ਹਾਜ਼ਰ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
Zero income tax. ਦੂਜਾ ਬੈਨੀਫਿਟ ਇਸ ਸਾਲ ਚ ਆਇਆ ਕਿ ਜਿਹੜੀ ਸਾਡੀ ਅਰਥ ਵਿਵਸਥਾ ਡਗਮਗਾਈ ਹੋਈ ਸੀ, ਪਹਿਲੇ ਦੋ ਹਜ਼ਾਰ ਤੇਈ ਚ ਸਾਡੀ ਬਾਰਾਂ ਨੰਬਰ ਤੋਂ ਅਰਥ ਵਿਵਸਥਾ ਪੰਜਵੇਂ ਨੰਬਰ ਤੇ ਆਈ। ਕਿਸੇ ਨੇ ਡਿਮਾਂਡ ਨਹੀਂ ਕੀਤੀ ਇਨਕਮ ਟੈਕਸ 'ਚ ਛੂਟ ਇੰਨੀ ਮਿਲੇਗੀ, ਲੇਕਿਨ ਮੋਦੀ ਸਾਹਿਬ ਨੇ ਛੂਟ ਦਿੱਤੀ। ਇਹਦੀ ਰਿਬੇਟ। ਅੱਜ ਸਾਰੇ ਪਾਸੇ ਨਵਰਾਤਰਿਆਂ ਦੀਆਂ ਖੁਸ਼ੀਆਂ ਦਾ ਮਾਹੌਲ ਹੈ। ਮੈਂ ਸਭ ਨਾਲੋਂ ਪਹਿਲਾਂ ਤੇ ਨਵਰਾਤਰਿਆਂ ਦੀ ਵਧਾਈ ਦਿੰਦਾ। ਦੂਸਰਾ, ਅੱਜ ਦੀਵਾਲੀ ਤੋਂ ਪਹਿਲੇ ਦੀਵਾਲੀ ਮਨਾਉਣ ਦਾ ਮੌਕਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਦਿੱਤਾ ਹੈ ਔਰ G S T ਦੇ ਅੰਦਰ ਇੱਕ ਰੈਵੋਲੂਸ਼ਨ ਲੈ ਕੇ ਆਂਦਾ ਹੈ, ਜਿਸ ਨਾਲ ਢਾਈ ਲੱਖ ਕਰੋੜ ਰੁਪਈਆ ਇੰਡੀਅਨ ਮਾਰਕੀਟ ਦੇ ਅੰਦਰ ਲਿਕਵਿਡ ਵਧੇਗਾ। ਇਹ ਉਹ ਢਾਈ ਲੱਖ ਕਰੋੜ ਸਾਡੇ ਐਮਐਸਐਮਈ ਕੋਲ, ਛੋਟੇ ਵਪਾਰੀ ਕੋਲ ਪੂਰਾ ਕੈਸ਼ ਫਲੋ ਵਧੇਗਾ। ਦੂਸਰਾ, ਇਹ ਢਾਈ ਲੱਖ ਕਰੋੜ ਰੁਪਇਆ ਸਾਡੀ ਗ੍ਰਹਿਣੀਆਂ ਦਾ, ਸਾਡੇ ਆਮ ਉਪਭੋਗਤਾ ਦਾ ਬਚੇਗਾ ਔਰ ਉਹਦੀ ਕ੍ਰੈ ਸ਼ਮਤਾ ਵਧੇਗੀ। ਇਹ ਪ੍ਰਧਾਨ ਮੰਤਰੀ ਦਾ ਬੜਾ ਇਤਿਹਾਸਕ ਫੈਸਲਾ ਹੈ। ਇਸ ਤੋਂ ਪਹਿਲੇ ਉਹਨਾਂ ਨੇ ਇੱਕ ਬੋਨਾਂਜ਼ਾ ਦਿੱਤਾ ਸੀ ਕਿ ਬਾਰਾਂ ਲੱਖ ਪਝੱਤਰ ਹਜ਼ਾਰ ਰੁਪਏ ਤੱਕ ਇਨਕਮ ਟੈਕਸ ਫ੍ਰੀ। ਫਿਰ ਇਸੇ ਸਾਲ ਚ ਸੂਚਨਾ ਆਈ ਕਿ ਭਾਰਤ ਵਿਸ਼ਵ ਦੀ ਚੌਥੀ ਆਰਥਿਕ ਮਹਾਸ਼ਕਤੀ ਬਣਿਆ। ਹੁਣ ਤੀਜੀ ਸ਼ੁਭ ਸੂਚਨਾ ਆਈ ਕਿ G S T ਦੇ ਉੱਤੇ ਨਵਰਾਤਰਿਆਂ ਤੋਂ ਰਿਬੇਟ ਮਿਲੇਗੀ ਔਰ ਢਾਈ ਲੱਖ ਕਰੋੜ ਰੁਪਈਆ ਇਹ ਸਾਨੂੰ ਸਾਰਿਆਂ ਨੂੰ ਬੈਨੀਫਿਟ ਦੇ ਵਿੱਚ ਵਪਾਰ ਦੇ ਅੰਦਰ ਆਏਗਾ। ਮੈਂ ਧੰਨਵਾਦ ਕਰਨਾ ਪੰਜਾਬ ਵਪਾਰ ਮੰਡਲ ਦਾ, ਪੰਜਾਬ ਵਪਾਰ ਮੰਡਲ ਦਾ, ਅਨੇਜਾ ਸਾਹਿਬ ਦਾ, ਰਜੀਵ ਅਨੇਜਾ ਜੀ ਦਾ, ਦੁੱਗਲ ਸਾਹਿਬ ਦਾ, ਸੋਢੀ ਸਾਹਿਬ ਦਾ ਔਰ ਖਾਸ ਤੌਰ ਤੇ ਭੀਸ਼ਮ ਪਿਤਾਮਾ ਸਾਡੇ ਅੰਮ੍ਰਿਤਸਰ ਦੀ ਪੋਲਿਟਿਕਸ ਦੇ ਐਸੇ ਇਲਾਕੇ ਤੋਂ ਜਿਹਨੇ ਮੇਅਰ ਵੀ ਰਹੇ ਨੇ, ਬਖਸ਼ੀ ਰਾਮ ਅਰੋੜਾ ਜੀ, ਮੇਰੀ ਛੋਟੀ ਭੈਣ ਕੀਰਤੀ ਅਰੋੜਾ ਜੀ ਔਰ ਇੱਥੇ ਹਾਜ਼ਰ ਸਾਰੇ ਚੰਦਰ ਸ਼ੇਖਰ ਸਾਹਿਬ, ਤਲਵਾੜ ਸਾਹਿਬ, ਸਭ ਦਾ ਧੰਨਵਾਦ ਕਰਨਾ ਔਰ ਸਾਰੀਆਂ ਐਸੋਸੀਏਸ਼ਨਾਂ ਦਾ ਵੀ ਧੰਨਵਾਦ ਕਰਨਾ ਜਿਨ੍ਹਾਂ ਨੇ ਅੱਜ ਇਸ ਇਤਿਹਾਸਕ ਮੌਕੇ ਤੇ ਅੱਜ ਐਡਾ ਵੱਡਾ ਪ੍ਰੋਗਰਾਮ ਇੱਥੇ ਆਯੋਜਿਤ ਕੀਤਾ। ਸਭ ਪਾਸੇ ਖੁਸ਼ੀ ਦੀ ਲਹਿਰ ਹੈ। ਇਹ G S T reforms Hindustan ਦੀ ਤਰੱਕੀ 'ਚ ਇੱਕ ਮਾਈਲਸਟੋਨ ਸਾਬਤ।
ਹਾਂਜੀ, ਕੀ ਅਨੇਜਾ ਜੀ, ਜਿਹੜਾ ਅੱਜ ਦਾ
G S T ਨੂੰ ਲੈ ਕੇ ਮੀਟਿੰਗ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਭਾਰਤ ਵਿੱਚ ਬੜੇ ਹੀ ਸ਼ੁਭ ਨਵਰਾਤਰਿਆਂ ਦਾ ਆਰੰਭ ਹੋਇਆ ਹੈ ਤੇ ਉਹਦੇ ਨਾਲ ਨਾਲ ਇੱਕ ਨਵੀਂ ਕ੍ਰਾਂਤੀ ਦਾ ਸ਼ੁਰੂਆਤ ਹੋਈ ਹੈ। ਅੱਜ ਦੇ ਦਿਨ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜੋ G S T ਦੀ ਦਰਾਂ ਆਮ ਬੰਦੇ ਵਾਸਤੇ, ਆਮ ਜਨ ਵਾਸਤੇ ਜਿਹੜੀ ਰਿਆਇਤ ਦਿੱਤੀ ਹੈ, ਮੈਂ ਸਮਝਦਾ ਉਹ ਜਿਹੜੀ ਰਿਆਇਤ ਹੈ, ਉਹ ਜਿਹੜੀ ਵਪਾਰ ਦੇ ਵਿੱਚ ਤਰੱਕੀ ਦੀ ਰਾਹ ਖੋਲੀ ਹੈ, ਉਹ ਅਸੀਂ ਆਪਣੇ ਪ੍ਰਧਾਨ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨਾ ਕੁ ਬੈਨੀਫਿਟ ਹੋਏਗਾ ਇਸ ਚੀਜ਼ ਨੂੰ ਲੈ ਕੇ ਸਾਰਾ ਜੀ?
ਬਹੁਤ ਬਹੁਤ ਧੰਨ ਬਹੁਤ ਬਹੁਤ ਫਾਇਦਾ ਹੋਏਗਾ ਜੀ। ਜਿਹੜੀ ਅਠਾਈ ਪਰਸੈਂਟ G S T ਸੀ, ਉਹ ਅਠਾਰਾਂ ਰਹਿ ਗਈ ਹੈ। ਜਿਹੜੀ ਅਠਾਈ ਪਰਸੈਂਟ ਸੀ, ਉਹ ਪੰਜ ਪਰਸੈਂਟ ਰਹਿ ਗਈ ਹੈ। ਜਿਹੜੀ ਪੰਜ ਪਰਸੈਂਟ ਸੀ, ਉਹ ਜ਼ੀਰੋ ਪਰਸੈਂਟ ਹੋ ਗਈ ਹੈ। ਮੇਰਾ ਖਿਆਲ ਹੈ ਕਿ ਚਾਰ ਸੌ ਦੇ ਕਰੀਬ ਆਈਟਮਾਂ ਜਿਹੜੀਆਂ ਪੰਜ ਪਰਸੈਂਟ ਰਹਿ ਗਈਆਂ ਵਾ, ਜਿਹੜੀ ਅਠਾਈ ਪਰਸੈਂਟ ਸੀ ਅਠਾਰਾਂ ਪਰਸੈਂਟ, ਔਰ ਇਹਦੇ ਵਿੱਚ ਦੇਸ਼ ਨੂੰ ਕਈ ਲੱਖ ਕਰੋੜ ਰੁਪਏ ਦਾ ਫਾਇਦਾ ਆਮ ਬੰਦੇ ਨੂੰ ਘਰ ਘਰ ਪਹੁੰਚੇ।
ਰਾਜੀਵ ਜੀ, ਕਈ ਅਠਾਈ ਪਰਸੈਂਟ ਤੋਂ ਚਾਲੀ ਪਰਸੈਂਟ ਵੀ ਹੋ ਗਈਆਂ ਲਗਜ਼ਰੀ ਆਈਟਮਸ, ਉਹਨੂੰ ਕੀ ਕਹੋਗੇ ਤੁਸੀਂ?
ਦੇਖੋ, ਕਈ ਆਈਟਮਾਂ ਜਿਹੜੀਆਂ ਦੋ ਇੱਕ ਦੋ ਆਈਟਮਾਂ ਜਿਹੜੀਆਂ ਅਸੀਂ ਸਮਝਦੇ ਹਾਂ ਕਿ ਜਿਹਨਾਂ ਤੇ ਪ੍ਰਤੀਬੰਧ ਹੈਗਾ, ਉਹ ਉਹ ਚਾਲੀ ਪਰਸੈਂਟ ਕੀਤੀਆਂ ਹੋਈਆਂ,
ਯਾਰ
ਜਿਹੜੀਆਂ ਦੇਸ਼ ਵਾਸਤੇ ਜ਼ਰੂਰੀ ਨਹੀਂ ਹੈ, ਲੇਕਿਨ ਇੱਕ ਇੱਕ ਜਿਹੜੇ ਘਰ ਘਰ ਵਾਸਤੇ, ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਜੀਣ ਵਾਸਤੇ, ਸਵੇਰੇ ਦੁੱਧ ਤੋਂ ਲੈ ਕੇ, ਸਾਬਣ ਤੋਂ ਲੈ ਕੇ, ਇੱਕ ਬ੍ਰਸ਼ ਤੋਂ ਲੈ ਕੇ, ਜਿਹੜਾ ਆਮ ਆਦਮੀ ਜਿਹਦੇ ਬਗੈਰ ਗੁਜ਼ਾਰਾ ਹੀ ਨਹੀਂ ਹੈ, ਉਹਨੂੰ ਅਸੀਂ ਘਟਾ ਕੇ ਜ਼ੀਰੋ ਪਰਸੈਂਟ ਜਾਂ ਪੰਜ ਪਰਸੈਂਟ ਕਰ ਦਿੱਤਾ ਵਾ।
ਹੁਣ ਤਾਂ ਖਤਮ ਹੀ ਹੋ ਜਾਣੀ ਹੁਣ ਜਿੰਨੀ ਦੇਰ ਨੂੰ ਅੱਗੇ ਅੱਗੇ ਕਰੋ ਬਸ। ਹਾਂਜੀ,
ਅਸੀਂ ਉਹਦੇ ਬਾਰੇ ਗੱਲ ਕਰੀਏ ਕਿ ਸਾਨੂੰ ਆਮ ਬੰਦੇ ਦੀ ਜ਼ਿੰਦਗੀ ਕਿੰਨੀ ਰਾਹਤ ਮਿਲੀ ਹੈ।
ਕੋਈ ਗੱਲ ਨਹੀਂ, ਠੀਕ ਹੈ।
ਕਾਂਗਰਸ ਡਿਮਾਂਡ ਕਰਦੀ ਸਿਰਫ ਇੱਕੋ ਸਲੈਬ ਹੋਣਾ ਚਾਹੀਦਾ ਜੀਐਸਟੀ ਦਾ।
ਦੇਖੋ, ਛਪੰਜਵਾਂ ਸੰਸ਼ੋਧਨ ਜਿਹੜਾ ਦੇਸ਼ ਵਿੱਚ ਹੋਇਆ ਵਾ G S T ਦਾ, ਔਰ ਜੋ ਜੋ ਲੋਕਾਂ ਦੀ ਡਿਮਾਂਡ, ਜੋ ਜੋ ਵਪਾਰੀਆਂ ਦੀ ਡਿਮਾਂਡ ਹੋ ਰਹੀ ਹੈ, ਹੋਈ ਹੈ, ਉਹਦੇ ਉਹਦੇ ਅਨੁਕੂਲ ਜਾ ਕੇ ਸਾਡੇ ਪ੍ਰਧਾਨ ਮੰਤਰੀ ਜੀ ਨੇ, ਸਾਡੇ ਭਾਰਤ ਸਰਕਾਰ ਨੇ ਜੋ ਇਹ ਨਿਰਣੈ ਲਿੱਤਾ ਹੈ G S T ਦਾ, ਔਰ ਅੱਗੋਂ ਵੀ ਮੈਂ ਸਮਝਦਾ ਵਪਾਰੀਆਂ ਨੂੰ ਜਿਹੜੀ ਜਿਹੜੀ ਮੁਸ਼ਕਲ ਆਏਗੀ, ਸਾਡੇ ਪ੍ਰਧਾਨ ਮੰਤਰੀ, ਸਾਡੇ ਦੇਸ਼ ਦੀ ਸਰਕਾਰ, ਭਾਜਪਾ ਦੀ ਸਰਕਾਰ ਉਹਨੂੰ ਅਮੈਂਡਮੈਂਟ ਕਰੇਗੀ ਔਰ ਜੋ ਜੋ ਲੋਕਾਂ ਵਾਸਤੇ ਫਾਇਦਾ ਹੁੰਦਾ ਹੋਏਗਾ, ਉਹ ਲੋਕਾਂ ਨੂੰ ਪਹੁੰਚਾਏਗੀ।
ਵਪਾਰੀ ਵਪਾਰੀ ਖੁਸ਼
ਬਹੁਤ ਖੁੱਲਿਆ ਜੀ, ਹਰ ਚੀਜ਼ 'ਚ ਫਾਇਦਾ ਹੋਇਆ। ਕਰੀਬ ਕਰੀਬ ਪੰਜਾਹ ਹਜ਼ਾਰ ਦੇ ਵਿੱਚ ਜਿਹੜਾ ਚੀਜ਼ ਸੀਗਾ, ਜੋ ਚਾਲੀ ਹਜ਼ਾਰ ਦੀ ਰਹਿ ਗਈ ਹੈ ਔਰ ਦਸ ਹਜ਼ਾਰ ਰੁਪਏ ਪਰ ਜਿਹੜੀ ਸਾਡੀ ਇੰਸ਼ੋਰੈਂਸ ਹੈ, ਜਿਹੜੀ ਇੱਕ ਆਮ ਜ਼ਿੰਦਗੀ ਵਾਸਤੇ ਬਹੁਤ ਜ਼ਰੂਰੀ ਹੈ, ਅਠਾਰਾਂ ਪਰਸੈਂਟ G S T ਖਤਮ ਹੋ ਗਈ ਹੈ। ਜਿਹੜੀਆਂ ਤੇਤੀ ਦੇ ਕਰੀਬ ਦਵਾਈਆਂ ਵਾ, ਉੱਤੇ G S T ਖਤਮ ਹੋ ਗਈ ਹੈ ਵਪਾਰੀਆਂ ਵਾਸਤੇ ਔਰ ਜਦ ਥੋੜੇ ਪੈਸੇ ਨਾਲ ਜ਼ਿਆਦਾ ਕਾਰੋਬਾਰ ਹੋਣ ਦੀ ਸੰਭਾਵਨਾ ਹੈ। ਔਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਸਾਡਾ ਦੇਸ਼ ਜਿਹੜਾ ਨਾਰਾ ਲੱਗਾ ਹੋਇਆ ਹੈ, ਘਰ ਘਰ ਸਵਦੇਸ਼ੀ, ਸਾਡੇ ਦੇਸ਼ ਵਿੱਚ ਜਿਹੜਾ ਸਾਡਾ ਸਮਾਨ ਸਾਡੇ ਦੇਸ਼ 'ਚ ਬਣੇ, ਉਹ ਵਪਾਰ ਵਿੱਚ ਕਮ ਲਾਗਤ ਵਿੱਚ ਉਹਦੀ ਜਿਹੜੀ ਜਿਹੜੀ ਉਹਦੀ ਭਰਪਾਈ ਹੋਏਗੀ ਜੀ।
ਰਾਜੀਵ ਜੀ, ਪੈਟਰੋਲ ਜਿਹੜੀਆਂ ਬਹੁਤ ਕੀਮਤਾਂ ਜ਼ਿਆਦਾ ਨੇ, ਕਿਆ ਇਸ ਤੇ ਵੀ G S T ਘਟਣੀ ਚਾਹੀਦੀ ਸੀ?
ਦੇਖੋ ਜੀ, ਬਿਲਕੁਲ ਅਸੀਂ ਤੇ ਕਹਿੰਦੇ ਆ ਜੀ, ਆਹੀ ਵਪਾਰੀ ਡਿਮਾਂਡ ਹੈ ਕਿ ਪੈਟਰੋਲ ਦੀ ਕੀਮਤ ਵੀ G S T ਦੇ ਦਾਇਰੇ 'ਚ ਲਿਆਂਦੀ ਜਾਵੇ। ਸਾਡੀ ਬੇਨਤੀ ਹੈ ਪ- ਪ- ਸਰਕਾਰ ਨੂੰ, ਸਾਰੇ ਵਪਾਰੀਆਂ ਵੱਲੋਂ, ਸਾਰੇ ਦੇਸ਼ ਦੇ ਵਪਾਰੀਆਂ ਵੱਲੋਂ ਕਿ ਇਹਦੇ ਬਾਰੇ ਵੀ ਕੋਈ ਵਿਚਾਰ ਕੀਤਾ ਜਾਵੇ ਔਰ ਵ- ਲੋਕਾਂ ਨੂੰ, ਭਾਰਤ ਸਰਕਾਰ ਦੇ ਜਿਹੜੇ ਲੋਕ ਨੇ, ਦੇਸ਼ ਦੇ ਲੋਕ ਨੇ, ਉਹਨਾਂ ਨੂੰ ਇਹ ਵੀ ਤੋਹਫਾ ਦਿੱਤਾ ਜਾਵੇ।
ਧੰਨਵਾਦ।